ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਸ਼ੁੱਕਰਵਾਰ, ਤਰੀਕ ਹੋ ਗਈ ਪੰਜ ਸਤੰਬਰ, ਹੈ ਨਾ, ਅਤੇ ਸਾਲ ਦਾ ਨੌਵਾਂ ਮਹੀਨਾ ਚੱਲਣ ਡਿਆ ਜੀ। ਦੇਖੋ ਜੀ, ਤਿੰਨ ਮਹੀਨੇ ਰਹਿ ਗਏ ਹੋਰ ਤੇ ਸਾਲ ਖਤਮ, ਹੈ ਨਾ। ਅਤੇ ਪਤਾ ਲੱਗਾ ਨਹੀਂ ਕਦੋਂ ਸਾਲ ਚੜ੍ਹ ਜਾਂਦਾ, ਕਦੋਂ ਖਤਮ ਹੋ ਜਾਂਦਾ ਆ। ਚਲੋ ਖੈਰ, ਤੰਦਰੁਸਤੀ ਚਾਹੀਦੀ ਜੀਆਂ ਦੀ, ਹੈ ਨਾ। ਅਤੇ ਦੇਖੋ, ਅੱਜ ਸਵੇਰ ਤੋਂ ਹੀ ਸ਼ੁਰੂਆਤ ਹੋ ਗਈ ਆਲੂ ਵਾਲੇ ਪਰੌਂਠਿਆਂ ਦੀ। ਅਤੇ ਮੈਂ ਆਲੂ ਸਵੇਰੇ ਉਬਾਲ ਲਏ ਸੀਗੇ, ਚਾਹ ਦੇ ਮਗਰੋਂ ਰੱਖ ਲਏ ਸੀ ਆਲੂ ਉਬਲਣੇ। ਚਲੋ ਮੈਂ ਕਿਹਾ ਬਣ ਜਾਣਗੇ ਪਰੌਂਠੇ, ਹੈ ਨਾ। ਅਤੇ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਘਰ ਆ, ਛੁੱਟੀਆਂ ਹੈਗੀਆਂ ਆ, ਅਤੇ ਆਹ ਪਾਣੀ ਦੀ ਪ੍ਰੋਬਲਮ ਕਰਕੇ ਨਾ, ਵੀ ਪਾਣੀ ਸਾਰੇ ਪਾਸੇ ਵੀ ਬਹੁਤ ਮਾੜਾ ਹਾਲਾਤ ਹੋਏ ਆ ਪਾਣੀ ਕਰਕੇ, ਤਾਂ ਛੁੱਟੀਆਂ ਹੋਈਆਂ ਬੱਚਿਆਂ ਨੂੰ। ਅਤੇ ਇਸ ਕਰਕੇ ਫਿਰ ਕਹਿੰਦੇ ਸੀਗੇ ਵੀ ਅਸੀਂ ਆਲੂ ਵਾਲੇ ਪਰੌਂਠੇ ਖਾਣੇ ਆ। ਅਤੇ ਮੈਂ ਫਿਰ ਆਲੂ ਉਬਾਲ ਕੇ ਛਿੱਲ ਲਏ ਅਤੇ ਫਿਰ ਪਿਆਜ਼ ਕੱਟ ਲਏ ਤਾਂ ਨਾਲ ਹਰੀਆਂ ਮਿਰਚਾਂ ਅਤੇ ਜਿੰਨਾ ਵੀ ਮਿਰਚ ਮਸਾਲਾ ਚਾਹੀਦਾ ਸੀਗਾ ਅਤੇ ਓਨਾ ਹੀ ਪਾ ਲਿਆ। ਅਤੇ ਹੁਣ ਮੈਂ ਬਣਾਉਣ ਲੱਗੀ ਪਰੌਂਠੇ। ਹੁਣ ਕਰੂੰਗੀ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼, ਨਾ, ਜਿਹੜਾ ਪਿਆਜ਼ ਆ ਐਨ ਆਲੂਆਂ ਦੇ ਵਿੱਚ ਮਿਕਸ ਹੋ ਜਾਵੇ ਅਤੇ ਸੋਹਣੇ ਸੋਹਣੇ ਟੇਸਟੀ ਟੇਸਟੀ ਪਰੌਂਠੇ ਬਣ ਜਾਣ, ਹੈ ਨਾ। ਜਿੰਨਾ ਕੁ ਲੂਣ ਮਿਰਚ ਚਾਹੀਦਾ ਸੀਗਾ ਉਨਾ ਕੁ ਮੈਂ ਪਾ ਲਿਆ, ਹੈ ਨਾ। ਅਤੇ ਆਪਾਂ ਬਹੁਤੀ ਨਹੀਂ ਮਿਰਚ ਖਾਈਦੀ, ਨਾ ਥੋੜ੍ਹੀ ਨਾ ਬਹੁਤੀ, ਜਿਹੜੀ ਨੋਰਮਲ ਜਿਹੀ ਹੁੰਦੀ ਆ। ਅਤੇ ਚਲੋ ਮੈਂ ਕਿਹਾ ਦੂਏ ਟਾਈਮ ਕੋਈ ਦਾਲ ਪਾਣੀ ਬਣਾ ਲਾਂਗੇ, ਅਤੇ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਖਾ ਲੈਣੇ ਦਹੀਂ ਦੇ ਨਾਲ। ਅਤੇ ਵੈਸੇ ਛੋਲਿਆਂ ਦੀ ਤਰੀ ਵੀ ਸੀਗੀ ਮੇਰੇ ਤੋਂ ਕੱਲ੍ਹ ਵਾਲੀ, ਅਤੇ ਉਹ ਮਨ ਕੀਤਾ ਨਹੀਂ ਖਾਣ ਨੂੰ। ਵੈਸੇ ਬਣੀ ਤਾਂ ਬਹੁਤ ਟੇਸਟ, ਉਹ ਟੇਸਟੀ ਬਣੀ ਉਹ, ਬਹੁਤ ਵਧੀਆ ਟੇਸਟ ਸੀਗਾ ਉਹਦਾ। ਅਤੇ ਅਤੇ ਹੁਣ ਚੰਗੀ ਤਰ੍ਹਾਂ ਮੈਸ਼ ਕਰ ਲਈਏ ਜੀ ਹੁਣ ਆਲੂਆਂ ਨੂੰ। ਅਤੇ ਜੇ ਆਪਾਂ ਥੋੜ੍ਹਾ ਇੱਦਾਂ ਡਲੀ ਜਿਹੀ ਵਿੱਚ ਰਹਿ ਜਾਵੇ ਤਾਂ ਫਿਰ ਪਰੌਂਠੇ ਫਟ ਜਾਂਦੇ ਆ ਅਤੇ ਫਿਰ ਵੇਲੇ ਨਹੀਂ ਜਾਂਦੇ ਅਤੇ ਫਿਰ ਸਹੀ ਨਹੀਂ ਲੱਗਦੇ ਹੈਗੇ। ਤਾਂ ਵੱਡੇ ਡੂੰਘੇ 'ਚ ਮੈਂ ਨਾ ਆਲੂ ਫਿਰ ਪਾ ਲਏ ਸੀ, ਸਟਾਰਟਿੰਗ ਕਰ ਲਈ ਆ। ਸਟਾਰਟਿੰਗ ਹੋਈ ਹੋਈ ਅਤੇ ਐਂਡ ਤੇ ਚਲੋ ਹੋ ਹੀ ਜਾਂਦਾ ਨਾ। ਅਤੇ ਹੁਣ ਜੀ ਖਾਣਾ ਖਾਵਾਂਗੇ ਆਲੂ ਵਾਲੇ ਪਰੌਂਠੇ ਟੇਸਟੀ ਟੇਸਟੀ। ਹੁਣ ਗਾਂਹ ਸਿਆਲ ਬਸ ਆਲੂ ਮੂਲੀਆਂ ਵਾਲੇ, ਗੰਢਿਆਂ ਵਾਲੇ, ਹੈ ਨਾ, ਬਸ ਇਹੀ ਚੱਲਣੇ ਆ। ਅਤੇ ਅੱਗੇ ਨਾਲੋਂ ਥੋੜ੍ਹਾ ਫਰਕ ਪੈ ਗਿਆ ਉੱਦਾਂ ਮੀਂਹਾਂ ਮੂੰਹਾਂ ਕਰਕੇ, ਅਤੇ ਹੁਣ ਏ ਸੀ ਊਸੀ ਵੀ ਘੱਟ ਹੀ ਚੱਲਦੇ ਆ, ਅਤੇ ਚੀਜ਼ ਦਾ ਬਹੁਤ ਫਰਕ ਪੈ ਜਾਂਦਾ ਆ ਟਾਈਮ ਟਾਈਮ ਦੇ ਨਾਲ। ਅਤੇ ਲਓ ਜੀ, ਆਲੂ ਚੰਗੀ ਤਰ੍ਹਾਂ ਮੈਸ਼ ਹੋ ਗਏ ਆ ਅਤੇ ਮਿਰਚ ਮਸਾਲਾ ਵੀ ਰਲ ਗਿਆ ਅਤੇ ਜਿਹੜੇ ਪਿਆਜ਼ ਆ ਉਹ ਵੀ ਨਾਲ ਰਲ ਗਏ ਇਹਦੇ। ਚਲੋ ਜੀ, ਹੁਣ ਪਕਾ ਲਈਏ, ਟਾਈਮ ਬਹੁਤ ਹੋ ਗਿਆ। ਅਤੇ ਹੋਰ ਉਹਨਾਂ ਨੂੰ ਗਾਲਾਂ ਪੈਣ ਡਾਕਟਰ ਸਾਹਿਬ ਤੋਂ, ਕਹਿਣਾ ਇੰਨਾ ਟਾਈਮ ਲਾ ਤਾ ਤੂੰ। ਲਓ ਜੀ, ਪਰੌਂਠੇ ਬੱਚਿਆਂ ਨੂੰ ਵੀ ਖਵਾਤੇ ਆ ਅਤੇ ਡਾਕਟਰ ਸਾਹਿਬ ਨੇ ਵੀ ਖਾ ਲਏ, ਸਾਰਿਆਂ ਨੇ ਖਾ ਲਏ ਆ। ਅਤੇ ਹੁਣ ਆਈ ਮੇਰੀ ਵਾਰੀ। ਅਤੇ ਅੱਜ ਨਾ ਇੱਕ ਅਨੋਖਾ ਚਮਤਕਾਰ ਹੋ ਗਿਆ, ਜਿੱਦਾਂ ਕਹਿ ਲਓ ਵੀ ਸੋਚਿਆ ਕੁਛ ਹੁੰਦਾ ਤਾਂ ਬਣਦਾ ਕੁਛ ਹੈ ਨਾ। ਚਲੋ ਮੈਂ ਕਿਹਾ ਸਵੇਰੇ ਸਵੇਰੇ ਪਰੌਂਠੇ ਖਾਣੇ ਦਹੀਂ ਦੇ ਨਾਲ ਹੈ ਨਾ। ਜਦੋਂ ਦਹੀਂ ਦੇਖਿਆ, ਦਹੀਂ ਦਹੀਂ ਦਾ ਬਣ ਗਿਆ, ਬਣ ਗਈ ਜਾਣੀ ਲੱਸੀ ਬਣ ਗਈ ਦਹੀਂ ਦੀ ਨਾ, ਵੀ ਫੁੱਟ ਵੱਜੇ ਨਹੀਂ ਗੇ, ਜਿੱਦਾਂ ਦਹੀਂ ਵਰਗਾ ਦਹੀਂ ਜੰਮਿਆ ਨਹੀਂ ਹੈ ਨਾ। ਅਤੇ ਟਾਈਮ ਟਾਈਮ ਦੀ ਗੱਲ ਆ, ਅਤੇ ਹੁਣ ਉਹੀ ਦਹੀਂ ਦੀ ਲੱਸੀ ਬਣਾ ਕੇ ਪਰੌਂਠੇ ਖਾਣੇ ਹੁਣ। ਪਰੌਂਠੇ ਮੈਂ ਚੰਗੀ ਤਰ੍ਹਾਂ ਲਾ ਰਾੜ ਲੈਂਦੀ ਹੁੰਦੀ ਆ, ਫਿਰ ਕੱਚੇ ਨਾ ਰਹਿਣ, ਫਿਰ ਕੱਚਿਆਂ ਨਾਲ ਫਿਰ ਢਿੱਡ ਦੁਖਦਾ, ਫਿਰ ਸਹੀ ਨਹੀਂ ਲੱਗਦਾ ਹੈਗਾ। ਅਤੇ ਆਹ ਦੇਖੋ, ਗਰਮ ਗਰਮ ਪਰੌਂਠੇ ਸਵੇਰੇ ਸਵੇਰੇ ਬਹੁਤ ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ ਨਾ। ਅਤੇ ਹਰੀ ਮਿਰਚ, ਪਿਆਜ਼ ਅਤੇ ਬਹੁਤਾ ਕੁਛ ਨਹੀਂ ਪਾਇਆ ਵਿੱਚ ਇਹਦੇ। ਦੇਖੋ, ਟਾਈਮ ਟਾਈਮ ਦੀ ਗੱਲ ਆ, ਜਿਹਨੇ ਟਾਈਮ ਪਾਸ ਕਰਨਾ ਲੱਸੀ ਵੀ ਕਰ ਲੈਣਾ ਉਹਨੇ ਨਾ, ਜਿਹਨੇ ਕਰਨਾ ਉਹਨੇ ਪਨੀਰ ਵਧੀਆ ਚੋਸੇ ਖਾ ਕੇ ਵੀ ਨਹੀਂ ਕਰਨਾ ਨਾ। ਚਲੋ ਖੈਰ, ਟਾਈਮ ਟਾਈਮ ਦੀ ਗੱਲ, ਆਪਣੀ ਮਰਜ਼ੀ ਆ। ਚਲੋ ਜੀ, ਹੁਣ ਪਰੌਂਠੇ ਖਾ ਲਈਏ। ਦੇਖ ਕੇ ਬਹੁਤ ਭੁੱਖ ਲੱਗੀ ਜਾਂਦੀ ਮੈਨੂੰ। ਪਰੌਂਠੇ ਖਾਣ ਤੋਂ ਬਾਅਦ ਫਿਰ ਚਾਹ ਮੈਂ ਹੁਣ ਰੱਖ ਲਈ ਆ, ਤੇ ਆ ਦੇਖੋ ਮੇਰੀ ਚਾਹ ਬਣ ਰਹੀ ਆ। ਤੇ ਜਿੰਦੜੀ ਜ਼ਿੰਦਗੀ ਮੁੱਕ ਜਾਂਦੀ, ਕੰਮ ਨਹੀਂ ਮੁੱਕਦੇ। ਉਹ ਦੇਖੋ ਜੀ ਕੱਪੜੇ, ਧੁੱਪ ਕਿੰਨੀ ਤਿੱਖੀ ਹੋਈ ਪਈ ਆ। ਕੱਪੜੇ ਧੋ ਕੇ ਤੇ ਉਹ ਪਾਈਪ ਤੇ ਸੁੱਕਣੇ ਪਾ ਦਿੱਤੇ ਆ, ਤੇ ਧੁੱਪ ਬਹੁਤ ਤਿੱਖੀ ਲੱਗੀ ਅੱਜ। ਚਲੋ ਵਧੀਆ ਧੁੱਪ ਲੱਗੀ ਹੋਵੇ ਤੇ ਕੱਪੜੇ ਲੀੜਾ ਧੁੱਪ ਲੱਗੂਗੀ ਤਾਂ ਫੇਰ ਹੀ ਹੈ ਨਾ। ਸੋ ਬੂਹੇ ਵੀ ਖੋਲ ਦਿੱਤੇ ਆ, ਤੇ ਉਹ ਦੇਖੋ ਬਰਾਂਡੇ ਦੇ ਬੂਹੇ ਵੀ ਖੋਲਤਾ ਤੇ ਧੁੱਪ ਲੱਗੂਗੀ। ਭਰ ਲਿਆ ਪਾਣੀ? ਤੇ ਹੁਣ ਜੇ ਧੁੱਪਾਂ ਲੱਗਣਗੀਆਂ ਤਾਂ ਹਰਿਆਈ ਸਾਰੀ ਸੁੱਕ ਜਾਣੀ ਆ। ਹਰਿਆਈ ਸਾਰੀ ਸੁੱਕੂਗੀ ਧੁੱਪਾਂ ਲੱਗਣ ਦੇ ਨਾਲ ਹਨਾ। ਤੇ ਮੀਂਹ ਨੇ ਮੱਤ ਮਾਰ ਰੱਖੀ, ਇੰਨਾ ਬੁਰਾ ਹਾਲ ਕੀਤਾ ਮੀਂਹ ਨੇ। ਤੇ ਮੇਰੀ ਚਾਹ ਨਾ ਸੜ ਜਾਵੇ, ਤੇ ਚਾਹ ਦੇਖੀਏ ਬਣਾਈਏ। ਚਾਹ ਵੀ ਇੱਕ ਨਸ਼ਾ ਹੀ ਆ ਹਨਾ, ਇਹ ਤੋਂ ਬਗੈਰ ਗੱਡੀ ਨਹੀਂ ਚੱਲਦੀ ਚਾਹ ਸਰੀਰ ਦੀ ਨਾ, ਵੀ ਸਾਨੂੰ ਬਸ ਚਾਹ ਦੀ ਲੋੜ ਹੁੰਦੀ ਹੈ ਇਸ ਟਾਈਮ ਹੈ ਨਾ। ਤੇ ਇਹ ਹੈਗਾ ਸ਼ਾਹ ਵੇਲਾ, ਸ਼ਾਮ ਦਾ ਹੈਗਾ ਲੋਢੜਾ। ਸਿਆਣੇ ਬੰਦੇ ਇੱਦਾਂ ਕਹਿੰਦੇ ਹੁੰਦੇ ਨਾ, ਸ਼ਾਹ ਵੇਲੇ ਦੀ ਚਾਹ, ਲੋਢੇ ਵੇਲੇ ਦੀ ਚਾਹ। ਤੇ ਆਪੋ ਆਪਣੇ ਇਲਾਕੇ ਵਿੱਚ ਆਪੋ ਆਪਣੀਆਂ ਵੱਖਰੀਆਂ ਵੱਖਰੀਆਂ ਬੋਲੀਆਂ ਨਾ। ਤੇ ਆ ਲਓ ਜੀ, ਉਹ ਚਾਹ ਤੇ ਮੇਰੀ ਵਿਚਾਰੀ ਸੜ ਗਈ, ਘਟ ਗਈ।
ਲਓ ਜੀ, ਦੁੱਧ ਖੁੱਲੇ ਦੀ ਮੌਜ। ਜਦ ਤੱਕ ਚਾਹ ਚਿੱਟੀ ਨਾ ਹੋਵੇ, ਦੁੱਧ ਪਾਉਣਾ ਨਹੀਂ ਹਟੀਦਾ। ਸੋਹਣੀ ਬਣੇ ਚਾਹ। ਤੇ ਹੁਣ ਦੁੱਧ ਠੰਡਾ, ਥੋੜੀ ਚਾਹ ਗਰਮ ਹੋ ਜਵੇ ਨਾ। ਦੇਖੋ, ਇਹ ਦੁੱਧ ਪੁੱਤ ਵਾਹਿਗੁਰੂ ਸਾਰਿਆਂ ਨੂੰ ਦੇਵੇ ਸੱਚੇ ਪਾਤਸ਼ਾਹ ਨਾ, ਤੇ ਕਿਸੇ ਨੂੰ ਤਰਸਾਵੇ ਨਾ, ਕਿਸੇ ਨੂੰ ਵਾਹਿਗੁਰੂ ਔਲਾਦ ਤੋਂ ਤਰਸਾਵੇ ਨਾ, ਔਲਾਦ ਵੀ ਸਾਰਿਆਂ ਨੂੰ ਦੇਵੇ ਹੈ ਨਾ। ਔਲਾਦ ਦਾ ਸੁੱਖ ਹੋਣਾ ਨਾ ਸੁੱਖ ਹੋਣਾ ਉਹ ਤੋਂ ਬਾਅਦ ਦੀ ਗੱਲ, ਹੋਵੇ ਜ਼ਰੂਰ ਹੈ ਨਾ, ਤੇ ਨਾ ਹੁੰਦਾ ਆ। ਤੇ ਮੇਰੀਆਂ ਭੈਣਾਂ, ਇੱਕ ਕਮੈਂਟ ਆਇਆ ਮੇਰੀ ਭੈਣ ਦਾ ਤੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਮੈਨੂੰ ਨਾ। ਤੇ ਵਾਹਿਗੁਰੂ ਨੇ ਨਾ ਉਸ ਜਾਣੀ ਕਈ ਜੁੜੀਆਂ ਮੇਰੀਆਂ ਭੈਣਾਂ ਜਿਨ੍ਹਾਂ ਰੱਬ ਨੇ ਨਹੀਂ ਬਖਸ਼ਿਸ਼ ਕੀਤੀ। ਮੈਂ ਤੁਹਾਡੇ ਬਲੌਗ ਜਰੀਏ ਨਾ ਤੁਹਾਨੂੰ, ਜਿਹੜੇ ਵੀ ਮੇਰੇ ਭੈਣ ਭਰਾ ਦੇਖਦੇ ਆ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਤੇ ਮੇਰੇ ਭੈਣਾਂ ਦੀਆਂ ਜ਼ਰੂਰ ਵਾਹਿਗੁਰੂ ਮੈਂ ਆਸ ਮੁਰਾਦ ਪੂਰੀਆਂ ਕਰਨ ਹੈ ਨਾ, ਤੇ ਜ਼ਰੂਰ ਉਹਨਾਂ ਨੂੰ ਕੁਛ ਵੀ ਦੇਵੇ ਪਰਮਾਤਮਾ ਨਾ। ਤੇ ਦੇਖੋ ਜੀ, ਘਾਟ ਕਿਸੇ ਚੀਜ਼ ਦੀ ਵੀ ਨਾ, ਜੇ ਇਹ ਆਪਾਂ ਕਹੀਏ ਆਪਣੇ ਕੋਲ ਪੈਸਾ ਤੇ ਪੈਸੇ ਇਕੱਲੇ ਪੈਸੇ ਨਾਲ ਨਹੀਂ ਸਰਦਾ, ਹਰੇਕ ਚੀਜ਼ ਦੀ ਆਪੋ ਆਪਣੀ ਥਾਂ ਹੈ ਨਾ। ਤੇ ਚੀਜ਼ ਦੀ ਰੀਝ ਹੁੰਦੀ ਆ, ਕੋਈ ਵੀ ਕੰਮ ਆ ਜਾਂ ਚੀਜ਼ ਹੈ ਨਾ। ਤੇ ਆਪਾਂ ਤਾਂ ਸਾਰਿਆਂ ਦਾ ਭਲਾ ਹੀ ਮੰਗਦੇ ਆ। ਚਲੋ ਜੀ, ਹੁਣ ਚਾਹ ਪਾ ਲਈ ਕੱਪਾਂ 'ਚ। ਮੈਨੂੰ ਕੱਪਾਂ 'ਚ ਨਹੀਂ, ਛੋਟੇ ਕੱਪ ਛੋਟੇ ਬਹੁਤ ਆ, ਦੋ ਘੁੱਟ ਹੁੰਦੇ ਮੇਰੇ ਚਾਹ ਦੇ ਸਾਰੇ, ਮੈਨੂੰ ਚਾਹੀਦਾ ਗਲਾਸ ਚਾਹ ਦਾ। ਲਓ ਜੀ, ਗਰਮ ਹੋ ਗਈ ਚਾਹ। ਹੁਣ ਘੜੀ ਚਾਹ ਪੀ ਕੇ ਰੈਸਟ ਕਰਕੇ ਹੈ ਨਾ, ਤੇ ਫਿਰ ਦਾਲ ਬਣਾਉਣੀ ਆ। ਚਾਹ ਠੰਡਾ ਹੋ ਜਾਊਗਾ। ਹਾਂ ਲਓ ਜੀ, ਮੇਰੀ ਬਾਂਹ ਥੱਕ ਜਾਂਦੀ ਆ। ਸਟਿੱਕ ਲਿਆਂਦੀ ਸੀ, ਉਹ ਪਤਾ ਨਹੀਂ ਕਿੱਥੇ ਮੈਂ ਤੋਂ ਰੱਖ ਹੋ ਗਈ, ਚੇਤਾ ਹੀ ਭੁੱਲ ਗਿਆ ਕਿੱਥੇ ਰੱਖ ਹੋ ਗਈ ਆ। ਇੰਨੀ ਲੱਭੀ ਮੈਂ ਸਟਿੱਕ ਨਾ, ਤਾਂ ਵੀ ਨਹੀਂ ਲੱਭੀ ਮੈਨੂੰ ਤਾਂ। ਲਓ ਜੀ, ਹੋ ਗਿਆ ਚਾਰ ਵਜੇ ਦਾ ਟਾਈਮ ਤੇ ਸਬਜ਼ੀ ਡਾਕਟਰ ਸਾਹਿਬ ਲਿਆਏ ਸੀਗੇ, ਸ਼ਹਿਰ ਨੂੰ ਗਏ ਸੀਗੇ। ਤੇ ਆਲੂ ਗੋਭੀ ਮੈਂ ਕੱਟ ਲਈ ਆ ਤੇ ਵਿੱਚ ਆਲੂ ਵਿੱਚ ਗੋਭੀ, ਦੋ ਪਿਆਜ਼ ਕੱਟ ਲਏ ਆ ਮੋਟੇ ਜਿਹੇ ਤੇ ਆ ਵੱਖਰੇ ਡੰਡਲ ਕੱਟ ਲਏ ਆ, ਭਿਉਂ ਕੇ ਰੱਖਣੇ ਮੈਂ ਪਾਣੀ 'ਚ ਹਜੇ। ਤੇ ਫਿਰ ਆਪਾਂ ਇੱਕ ਨਵੇਂ ਤਰੀਕੇ ਨਾਲ ਗੋਭੀ ਬਣਾਵਾਂਗੇ। ਤੇ ਆ ਅਦਰਕ, ਲਸਣ ਤੇ ਹਰੀਆਂ ਮਿਰਚਾਂ ਤਾਂ ਕੀ ਤੇਲ ਪਾ ਲਿਆ ਮੈਂ। ਤੇ ਇਹ ਜਿਹੜਾ ਤੇਲ ਆ, ਤੜਿਆ ਤੇਲ ਆ ਪਕੌੜਿਆਂ ਵਾਲਾ, ਉਹ ਮੈਂ ਜਿੱਦਾਂ ਕਹ ਲਓ ਵੀ ਹੌਲੀ ਹੌਲੀ ਵਰਤਦੀ ਰਹਿੰਦੀ ਹੁੰਦੀ ਆ। ਤੇ ਲਓ ਜੀ, ਆਪਾਂ ਹੁਣ ਨਾ ਜੀਰਾ ਪਾ ਲੈਣਾ ਵਿੱਚ ਇਹਦੇ, ਦੋ ਚਮਚ ਪਾ ਲੈਣੇ ਜੀਰੇ ਦੇ। ਤੇ ਜੀਰੇ ਨੂੰ ਥੋੜਾ ਭੁੰਨ ਲੈਂਦੇ ਆ।
ਤੇ ਸੁੱਕੀ ਸਬਜ਼ੀ ਵਿੱਚ ਜੀਰਾ ਜੀਰਾ ਬਹੁਤ ਸੋਹਣਾ ਟੇਸਟੀ ਲੱਗਦਾ ਆ, ਵਧੀਆ ਲੱਗਦਾ ਹੈ ਨਾ। ਤੇ ਜੀਰਾ ਭੁੱਜਦਾ ਉਨਾ ਚਿਰ ਆਪਾਂ ਗੈਸ 'ਤੇ ਰੱਖਦੇ ਹਾਂ ਪਾਣੀ। ਤੇ ਗੋਭੀ ਨੂੰ ਅੱਜ ਉਬਾਲ ਕੇ ਬਣਾਉਣਾ ਨਾ, ਥੋੜ੍ਹਾ ਰੋਸਟ ਕਰਕੇ ਨਾ, ਬੋਇਲ ਕਰਕੇ। ਇੱਕ ਪਾਸੇ ਤੜਕਾ ਭੁੱਜੂਗਾ। ਤੇ ਆ ਦੇਖੋ ਜੀ, ਇੱਦਾਂ ਨਾ ਫਿਰ ਬਹੁਤ ਟੇਸਟੀ ਸਬਜ਼ੀ ਬਣਦੀ ਗੋਭੀ ਦੀ। ਤੇ ਮੇਰੀਆਂ ਭੈਣਾਂ ਦੇ ਆਪੋ ਆਪਣੇ ਤਰੀਕੇ ਆ, ਤੇ ਐਤਕੀ ਇੱਕ ਨਵੇਂ ਤਰੀਕੇ ਨਾਲ ਗੋਭੀ ਸਬਜ਼ੀ ਬਣਾਉਣ ਲੱਗੀ ਮੈਂ। ਜਦ ਤੱਕ ਮੇਰਾ ਤੜਕਾ ਭੁੱਜੂਗਾ, ਉਦ ਤੱਕ ਮੇਰੀ ਗੋਭੀ ਬੋਇਲ ਹੋ ਜੂਗੀ। ਥੋੜ੍ਹਾ ਗੈਸ ਤੇ ਗੈਸ ਤੇਜ਼ ਕਰ ਲੈਂਦੇ ਹਾਂ। ਤੇ ਜੀਰਾ ਭੁੱਜ ਗਿਆ, ਤੇ ਹੁਣ ਪਾਉਂਦੇ ਹਾਂ ਵਿੱਚ ਇਹਦੇ ਲਸਣ। ਲਸਣ ਦੋ ਗੰਢੀਆਂ ਮੈਂ ਪਾਈਆਂ ਸੀਗੀਆਂ, ਜਾਣੀ ਕੱਟੀਆਂ ਸੀਗੀਆਂ। ਤੇ ਲਸਣ ਨੂੰ ਥੋੜ੍ਹਾ ਬਰਾਊਨ ਕਰਨਾ ਆ। ਅਦਰਕ ਆ ਤੇ ਹਰੀਆਂ ਤੇ ਮਿਰਚਾਂ ਹੋਈਆਂ ਲਾਲ ਦੋ, ਤੇ ਇਹ ਪਾਉਣੀ ਆ। ਫਿਰ ਤੁਹਾਨੂੰ ਅੱਗੇ ਦੱਸਦੇ ਜਾਵਾਂਗੇ ਆਪਾਂ ਕਿਹੜੀ ਕੀ ਚੀਜ਼ ਬਣਾਈ ਹੈ, ਪਾਈ ਹੈ ਵਿੱਚ ਇਹਦੇ। ਚਲੋ ਜੀ, ਗੋਭੀ ਹੋ ਜਾਣੀ ਮਿੰਟ ਮਿੰਟ ਹੀ ਤਿਆਰ। ਤੇ ਟਾਈਮ ਦੌੜ ਜਾਂਦਾ, ਅੱਜ ਕੱਲ੍ਹ ਦਿਨ ਬਹੁਤ ਛੋਟੇ ਹੋ ਗਏ, ਬਹੁਤ ਦਿਨਾਂ ਦਾ ਫਰਕ ਪੈ ਗਿਆ। ਇਹ ਤੋਂ ਅੱਗੇ ਅੱਗੇ ਤੋਂ ਵੀ ਫਰਕ ਪਈ ਜਾਣਾ ਨਾ। ਕੰਮ ਮੇਰੀਆਂ ਭੈਣਾਂ ਦੇ ਉਨੇ ਹੀ ਆ ਤੇ ਦਿਨ ਦਾ ਫਰਕ ਪਈ ਜਾਂਦਾ। ਚਲੋ, ਇਸ ਲਸਣ ਦੀ ਸਮੈਲ ਆਉਣ ਲੱਗ ਗਈ ਆ, ਤਾਂ ਆਪਾਂ ਬਹੁਤਾ ਨਹੀਂ ਇਹਨੂੰ ਜਾਣੀ ਕਾਲਾ ਕਰਨਾ। ਤੇ ਅਦਰਕ ਪਾ ਲਿਆ ਵਿੱਚ ਇਹਦੇ ਮੈਂ। ਤੇ ਲਓ ਜੀ, ਅਦਰਕ ਪਾ ਲਿਆ। ਤੇ ਹੁਣ ਜਿਹੜੇ ਆਪਾਂ ਡੰਡਲ ਹੈ ਨਾ, ਉਹ ਡੰਡਲ ਤੋਂ ਬਗੈਰ ਸਬਜ਼ੀ ਨਹੀਂ ਵਧੀਆ ਲੱਗਦੀ ਇਹ, ਤੇ ਇਹਦੇ ਨਾਲ ਹੀ ਸੋਹਣੀ ਲੱਗਦੀ ਸਬਜ਼ੀ। ਤੇ ਲਰ ਲਰ ਜਿਹੜੇ ਡੰਡਲ ਹੁੰਦੇ, ਉਹੀ ਮੈਂ ਕੱਢੇ ਵਿੱਚੋਂ ਇਹਦੇ। ਤੇ ਲਓ ਜੀ, ਪਾ ਦੇ ਵਿੱਚ ਇਹਦੇ। ਤੇ ਵਿੱਚ ਜਿਹੜੇ ਦੋ ਕੱਟੇ ਹੋਏ ਪਿਆਜ਼, ਇਹ ਪਾ ਦੇਣੇ ਆ। ਇਹਦੀ ਸਮੈਲ ਬਹੁਤ ਸੋਹਣੀ ਆਉਣ ਲੱਗ ਗਈ ਆ। ਤੇ ਨਾ ਥੋੜ੍ਹਾ ਜਿਹਾ ਪਾਣੀ ਪਾਉਣਾ ਆ।
ਆਹ ਲਓ ਜੀ, ਥੋੜ੍ਹਾ ਪਾਣੀ ਪਾ ਦੇਣਾ ਵਿੱਚ ਇਹਦੇ। ਆਹ ਡੰਡਲ ਆ ਨਾ, ਪੱਕ ਜਾਣ ਚੰਗੀ ਤਰ੍ਹਾਂ ਤੇ ਥੋੜ੍ਹਾ ਜਿਹਾ ਭਾਫ ਨਾਲ ਬਣ ਜਾਣ, ਭਾਫ ਨਾਲ ਬਣ ਜਾਣ ਤਾਂ ਫਿਰ ਦੇਖਦੇ ਹਾਂ ਕੀ ਬਣਦਾ ਇਹਨਾਂ ਦਾ। ਜਦ ਤੱਕ ਆਪਣੀ ਜਿਹੜੀ ਆ ਗੋਭੀ ਆਲੂ ਆ ਤੇ ਇਹ ਬੋਇਲ ਹੁੰਦੇ ਆ। ਹਾਂ, ਗਰਮ ਪਾਣੀ ਆ ਤੇ ਫਿਰ ਮਿਕਸ ਕਰਦੇ, ਫਿਰ ਲੂਣ ਮਿਰਚ ਮਸਾਲਾ ਪਾਉਂਦੇ ਆ, ਫਿਰ ਦੇਖਦੇ ਆ ਵੀ ਕਿੱਦਾਂ ਦਾ ਟੈਕਸਚਰ ਬਣਿਆ ਸਬਜ਼ੀ ਦਾ। ਤੇ ਹੁਣ ਡੰਡਲ ਥੋੜ੍ਹੇ ਪੱਕ, ਲਓ ਜੀ, ਡੰਡਲ ਹੋ ਗਏ, ਗਲ ਗਏ ਆ। ਸਮੈਲ ਵੀ ਬਹੁਤ ਸੋਹਣੀ ਆਉਣ ਡਈ ਆ। ਤੇ ਗੋਭੀ ਦਾ ਪਾਣੀ ਸੀਗਾ ਤੇ ਗੋਭੀ ਦਾ ਪਾਣੀ ਵੀ ਵਿੱਚੋਂ ਇਹਨੂੰ ਕੱਢਤਾ। ਤੇ ਆ ਲਓ ਜੀ, ਜਿਹੜਾ ਮਿਰਚ ਮਸਾਲਾ ਆ ਤੇ ਇਹ ਵੀ ਆਪਾਂ ਉੱਪਰ ਇਹਦੇ ਭੁੱਕ ਦੇਣਾ, ਜਿਹੜੇ ਮਿਕਸ ਕਰ ਦੇਣਾ ਆ। ਤੇ ਜਦੋਂ ਬਣ ਗਈ ਤੇ ਆਪੇ ਮਿਕਸ ਹੋ ਜਾਣਾ ਆ ਤੇ ਇੱਦਾਂ ਇਹਨੇ ਹੌਲੀ ਹੌਲੀ ਬਣੀ ਜਾਣਾ।
ਯਾਰ, ਮੈਂ ਤਾਂ ਕਹਿੰਦਾ ਮੰਮੀ ਕਰਦੇ, ਮੰਮੀ ਪੜ ਗਿਆ।
ਧੁੱਪ ਬਹੁਤ ਆ।
ਧੁੱਪ ਉਦੋਂ ਕਿਹੜੀ ਘਟਣੀ ਆ?
ਧੁੱਪ ਮਸੀਂ ਧੁੱਪ ਲੱਗੀ, ਧੁੱਪ ਨੂੰ ਧੁੱਪ ਬਹੁਤ ਆ। ਤੇ ਲਓ ਜੀ, ਟੇਸਟੀ ਟੇਸਟੀ ਗੋਭੀ ਬਣ ਜਾਣੀ ਆ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਕਾਵਾਂਗੇ ਆਪਾਂ। ਤੇ ਵੈਸੇ ਤਾਂ ਚਲੋ ਉਬਾਲੀ ਹੋਈ ਆ, ਝੱਟ ਬਣ ਜਾਣੀ ਆ। ਕੜਾਹੀ ਮੇਰੀ ਭੱਜੀ ਫਿਰਦੀ ਆ, ਕਦੀ ਇੱਧਰ ਕਦੀ ਉੱਧਰ। ਤੇ ਆਹ ਲਓ, ਥੋੜ੍ਹਾ ਜਿਹਾ ਪਾਣੀ ਪਾਉਣੇ ਵਿੱਚ ਇਹਦੇ, ਪਾ ਦਿੰਦੇ ਆ। ਤੇ ਹੁਣ ਇਹਨੂੰ ਢੱਕ ਕੇ ਪਕਾਉਂਦੇ ਆ। ਜਦੋਂ ਪੱਕ ਗਈ ਹੈ ਨਾ, ਬਣ ਗਈ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦੀ ਗੋਭੀ ਬਣੀ ਆ, ਟੇਸਟੀ ਟੇਸਟੀ ਜਿਹੀ। ਤੇ ਇਹਨੂੰ ਕਰ ਦਿੰਦੇ ਬੰਦ। ਭਾਫ ਨਾਲ ਜਲਦੀ ਜ਼ਿਆਦਾ ਬਣ ਜਾਂਦੀ, ਕਿਉਂ ਜ਼ਿਆਦਾ ਪਾਣੀ ਨਹੀਂ ਪਾਈਦਾ ਹੁੰਦਾ। ਹਾਂਜੀ, ਦੇਖੋ ਧੁੱਪ ਕਿੰਨੀ ਆ ਤੇ ਪੰਛੀ ਬੋਲਣ ਡਏ ਆ।
ਕਿੱਥੇ ਬੋਲਦੇ ਬਾਬਾ? ਕਿੱਥੇ ਬੋਲਦੇ ਆ?
ਦਰਖਤਾਂ ਨੇ ਬੋਲਦੇ, ਹੋਰ ਕਿੱਥੇ ਬੋਲਣਾ ਉਹਨਾਂ ਨੇ। ਤੇ ਦੇਖੋ, ਸਬਜ਼ੀ ਵੀ ਬਣ ਗਈ ਆ ਤੇ ਗੋਭੀ ਦੀ ਸਬਜ਼ੀ ਬਣ ਗਈ ਟੇਸਟੀ ਟੇਸਟੀ ਤੇ ਨਾਲ ਹੀ ਘੱਟ ਹੋ ਗਈ ਆ। ਆਹ ਦੇਖੋ, ਨਾਲ ਹੀ ਘਟ ਗਈ ਸਬਜ਼ੀ ਤੇ ਨਾਲ ਹੀ ਬਣ ਗਈ ਆ। ਤੇ ਸਿਮ ਤੇ ਬਣਾਈ ਮੈਂ, ਭਾਫ ਤੇ ਬਣਾਈ, ਭਾਫ ਨਾਲ ਹਨਾ। ਤੇ ਸਬਜ਼ੀ ਦਾ ਕੰਮ ਹੋ ਗਿਆ ਫਿਨਿਸ਼। ਤੇ ਹੁਣ ਪੰਜ ਵੱਜ ਗਏ, ਧਾਰ ਕੱਢੀਏ ਤੇ ਆਟਾ ਗੁੰਨ ਕੇ ਫਿਰ ਜਾਊਂਗੀ। ਤੇ ਨਾਲ ਇੱਕ ਹੋਰ ਮੈਂ ਕੜਾਹੀ ਚਾੜ੍ਹ ਲਈ ਆ। ਮੇਰੀ ਤਾਂ ਉਹ ਗੱਲ ਹੋਈ ਨਾ, ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠ ਚੱਕ ਲਾ ਦੂਜੀ ਤਿਆਰ ਹੈ ਨਾ। ਵੀ ਇੱਕ ਕੜਾਹੀ ਦਾ ਜਾਣੀ ਇੱਕ ਡਿਸ਼ ਬਣੀ ਆ, ਦੂਜੀ ਚੀਜ਼ ਸ਼ੁਰੂ ਹੋ ਗਈ ਹੈ ਨਾ ਖਾਣ ਦੀ। ਤੇ ਕੀ ਕਰੀਏ, ਮੇਰੇ ਭੈਣਾਂ ਦਾ ਵੀ ਇਹੀ ਹਾਲ ਹੋਣਾ ਆ। ਬੱਚੇ ਕਹਿੰਦੇ ਛੁੱਟੀਆਂ ਹੁਣ ਹੈਗੀਆਂ, ਅਸੀਂ ਆਹ ਖਾਣਾ ਸੀ, ਉਹ ਖਾਣਾ, ਡਿਮਾਂਡ ਤਾਂ ਪੂਰੀ ਕਰਨੀ ਪੈਂਦੀ ਹੈ ਨਾ। ਤੇ ਚਲੋ ਖੈਰ, ਕੰਮ ਕਾਰ ਤਾਂ ਕਰਨੇ ਪੈਣੇ, ਕੀ ਕਰੀਏ ਹੁਣ। ਮੇਰੀ ਹਾਊਸ ਵਾਈਫ ਭੈਣਾਂ ਦਾ ਇਹੀ ਹਾਲ ਆ ਮੇਰੇ ਵਾਲੇ ਹੈ ਨਾ।
ਇੱਥੇ ਕੁ ਦਿਨ ਆਇਆ ਗਿਆ, ਸਵਾ ਕੁ ਪੰਜ ਵਜੇ ਦਾ ਹੋ ਗਿਆ ਟਾਈਮ। ਕੀ ਚਾਹ ਪੀਣੀ ਹੁਣ? ਚਾਹ ਪੀਣੀ ਹੈ?
ਦੇਖਣਾ ਕਿ ਬਹਾਨਾ ਫੋਨ ਤੇ ਨਾ ਬਲੋਗ ਬਣਦਾ ਪਿਆ।
ਕੀ ਕਰੀਏ ਹੁਣ, ਚਾਹ ਬਣਾ ਦਿੰਦੇ ਤੁਹਾਨੂੰ, ਸਾਨੂੰ ਇਹੀ ਕੰਮ ਹੀ ਆ ਹਨਾ। ਭਾਂਡੇ ਧੋ ਲਏ, ਚਾਹ ਬਣਾ ਲਈ, ਰੋਟੀ ਪਕਾ ਲਈ। ਚਲੋ ਠੀਕ ਆ, ਹੁਣ ਅੱਜ ਦੇ ਵਲੋਗ ਦਾ ਕਰਦੇ ਇੱਥੇ ਐਂਡ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ ਜੀ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ।